ਰੇਕਾ ਹਲਵਾ ਮੇਰੇ ਪਰ ਕੋਈ ਹੋ ਰਿਹਾ ਤਾਂ ਮੈਂ ਚਲ ਗਿਆ ਬਾਹਰ ਬਾਹਰ ਨੂੰ ਕਿਹਾ ਮੈਂ ਬਾਹਰ ਵਿੱਚ ਫਿਰ ਲੱਗ ਕੇ ਆਨੇ ਲੱਗਿਆ ਕੁੱਤੇ ਨੂੰ ਮੈਂ ਉਧਰ ਨੂੰ ਨਹੀਂ ਵੇਖਿਆ ਤਾਂ ਕੁੱਤੇ ਦਾ ਉਹ ਮੇਰੇ ਪਿੱਛੇ ਪੈ ਗਿਆ ਮੈਂ ਆਪਣਾ ਜਾਨ ਬਚਾਣੇ ਚਾਇਆ ਫਿਰ ਨਹੀਂ ਬਚਿਆ ਉਹ ਚਾਰੇ ਪਾਸੇ ਘੇਰ ਲੇ ਤਵਾ ਚਾਰੇ ਪਾਸੇ ਤਨ ਲੱਗ ਗਿਆ ਮੇਰੇ ਪਾਸੇ ਚਿਕਨ ਲੱਗ ਗਿਆ ਫਿਰ ਮੈਂ ਆਪਣਾ ਹੋਸ਼ ਕੀਤਾ ਜਦ ਮੈਂ ਉੱਠ ਕੇ ਮੈਂ ਜਾਵਾਂ ਛੋਟੀ ਲੈ ਕੇ ਮੈਂ ਪਜਾਵਾਂ ਮੈਂ ਉੱਠੀ ਨਹੀਂ ਪਾਇਆ ਮੈਨੂੰ ਹੋਸ਼ ਨਹੀਂ ਆਇਆ ਫਿਰ ਮੈਂ ਪਿਆ ਗਿਆ ਡੇਬ ਪਿਆ ਇਤਨਾ ਸੋਇਆ ਚਿੱਕਾ ਕੱਢਿਆ ਫਿਰ ਇੱਕ ਬੰਦੇ ਤੁਹਾਡੇ ਉਮਾਦ ਵਾਲੇ ਉਹ ਬੰਦੇ ਨੇ ਜਾਨ ਬਚਾਇਆ ਫਿਰ ਉਹ ਆਵਾਜ਼ ਮਾਰਿਆ ਸਦਾਰ ਨੂੰ ਫਿਰ ਸਦਾਰ ਆਇਆ ਵਾ ਫਿਰ ਲੈ ਕੇ ਗਿਆ ਤੇ ਕਹਿੰਦਾ ਕੋਈ ਜੇ ਇਹਨੂੰ ਇੱਥੇ ਨਾ ਲੈ ਇੱਥੇ ਦਵਾਈ ਕਰਨਾ ਫਿਰ ਤੇ ਇੱਥੇ ਨਹੀਂ ਠੀਕ ਹੋਣਾ ਨੂੰ ਪਾ ਮੈਂ ਅੰਬੜਸ਼ਰ ਲੈ ਜਾ ਜਾਂ ਗੁਰਦਾਸਪੁਰ ਲੈ ਜਾ ਗੁਰਦਾਸਪੁਰ ਤੇ ਭਰਤੀ ਹੋ ਜਾਗਾ ਠੀਕ 체ਤੀ ਹੋ ਜਾਗਾ ਨਾਲੇ ਉੱਥੇ ਦਵਾਈ ਦਵਾਈ ਸਾਰੇ ਕੁਝ ਦੇ ਦੇ ਦਾਹ ਹੁਤੇ ਘਰ ਮੈਂ ਹੈ ਇੱਕ ਪਤੀ ਆ ਦੋ ਬੱਚੇ ਆ ਇੱਕ ਕੁੜੀ ਇੱਕ ਮੁੰਡਾ ਹਮ ਤੋ ਬਾਹਰ ਕਾਮ ਕਰਤਾ ਹਮ ਪਿਆਲੀ ਦਾ ਹਾਂਜੀ ਡੈਰੀ ਦਾ ਟੇਕਰ ਵਾਲਾ ਨੌਕਰੀ ਕਰਦਾ ਵਾ ਪਿਆਲੇ ਦਾ ਉਹ ਵੀ ਕੰਮ ਕਮ ਕਰਦਾ ਸੁਪਰੇ ਸੁਪਰੇ ਖਾਦ ਕੋ। ਅਸੀਂ ਲੋਕੋ ਕੋ ਕਹਿਣਾ ਚਾਹੇਗਾ ਜੇ ਹਮ ਕੋ ਮਦਦ ਲਈ ਪਹਿ ਚਾਹੀਦਾ ਜਿਆਦਾ ਝੋਟ ਲੱਗਿਆ ਵਾ ਤਾਂ ਹਮ ਕੋ ਪਹਿ ਚਾਹੀਦਾ ਮਦਦ ਕਰ ਦੋ ਮਰਜੀ। 10 ਸਤਾ ਨੇ ਮੈਨੂੰ 10 ਦਾ ਵਾਜ ਹੈ ਨਹੀਂ ਮੇਰੇ ਪਾਸ ਪਹਿ। ਤੂੰ ਮਦਦ ਕਰੇਗਾ ਤਾਂ ਇਲਾਜ ਹੋ ਸਕੇਗਾ ਨਹੀਂ ਕਰੇਗਾ ਤਾਂ ਫੇਰ ਤਾਂ ਨਹੀਂ ਆ। ਸਸਿਕਲ ਸਰਮ ਜੀ ਮੈਂ ਡਾਕਟਰ ਹਿੰਦਰ ਸਿੰਘ ਦਿਓਲ ਐਜ਼ ਅ ਕ੍ਰਿਟੀਕਲ ਕੇਸ ਸਪੈਸ਼ਲਿਸਟ ਦਿਓਲ ਮਲਟੀ ਸਪੈਸ਼ਲਟੀ ਹਸਪੀਟਲ ਬੋਡਾਸਪੁਰ। ਅਨ ਸਾਡੇ ਕੋਲ ਇੱਕ ਕਰੀਬਨ 2-3 ਘੰਟੇ ਪਹਿਲਾਂ ਇੱਕ ਪ੍ਰਵਾਸੀ ਮਜ਼ਦੂਰ ਮਹਿਲਾ ਜਿਹਦੀ ਉਮਰ 35 ਸਾਲ ਨਾਮ ਰੇਖਾ ਉਹ ਐਮਰਜੈਂਸੀ ਦੇ ਵਿੱਚ ਆਏ ਸੀਗੇ ਜਿਨ੍ਹਾਂ ਨੂੰ ਕਰੀਬਨ 10 ਕੁੱਤਿਆਂ ਨੇ ਜਿਹੜਾ ਆ ਉਹ ਨੋਚ-ਨੋਚ ਕੇ ਖਾਦਾ ਹੋਇਆ ਸੀਗਾ ਔਰ ਜਦੋਂ ਅਸੀਂ ਉਹਨੂੰ ਮਰੀਜ਼ ਨੂੰ ਦੇਖਿਆ ਉਹਦਾ ਇਨਸਪੈਕਸ਼ਨ ਕੀਤੀ ਤਾਂ ਕਾਫੀ ਜਿਹੜੀ ਹੈ ਗੰਭੀਰ ਜਿਹੜੀ ਹੈ ਉਹ ਬਾਈਟ ਸੀਗੀਆਂ ਜਿਹਦੇ ਵਿੱਚ ਉਹਦਾ ਕੰਨ ਵੀ ਖਾਦਾ ਹੋਇਆ ਸੀਗਾ ਸਿਰ ਦੇ ਵਿੱਚ ਜਿਹੜਾ ਇਹ ਮਸਲ ਸੀਗਾ ਇਹ ਵੀ ਵੱਖ ਕੀਤਾ ਹੋਇਆ ਸੀਗਾ ਔਰ ਜਿਹਦੇ ਨਾਲ ਦੋਵੇਂ ਬਾਜੂਆਂ ਦੇ ਉੱਤੇ ਬਹੁਤ ਜ਼ਿਆਦਾ ਕੱਟਿਆ ਹੋਇਆ ਸੀਗਾ ਤੇ ਦੋਵੇਂ ਪੱਟਾਂ ਦਾ ਜਿਹੜੇ ਮਸਲ ਸੀਗੇ ਉਹ ਜਿਹੜੇ ਉਹ ਬਾਹਰ ਹੋਏ ਬਾਹਰ ਪਏ ਹੋਏ ਸੀ ਜਿਹਦੇ ਕਰਕੇ ਹੱਡੀ ਵੀ ਜਿਹੜੀ ਉਹ ਨੰਗੀ ਦਿਖ ਰਹੀ ਸੀ ਔਰ ਸਾਡੀ ਸਾਰੀ ਟੀਮ ਨੇ ਬੜੀ ਤੇਜ਼ੀ ਦੇ ਨਾਲ ਜਿਹਦੇ ਵਿੱਚ ਡਾਕਟਰ ਹਰਮਨਪ੍ਰੀਤ ਸਿੰਘ ਜਨਰਲ ਸਰਜਨ ਡਾਕਟਰ ਕਮਲ ਜਿਹੜੇ ਆਰਥੋਪੈਡਿਕ ਸਰਜਨ ਔਰ ਮੈਂ ਕ੍ਰਿਟੀਕਲ ਕੇਸ ਸਪੈਸ਼ਲਿਸਟ ਅਸੀਂ ਸਾਰੇ ਡਾਕਟਰਾਂ ਨੇ ਉਹਨਾਂ ਨੂੰ ਦੇਖ ਕੇ ਸਾਰਾ ਉਹਦਾ ਇਲਾਜ ਸ਼ੁਰੂ ਕੀਤਾ ਉਹਨੂੰ ਸਟੇਬਲ ਕੀਤਾ ਵਾਈਟਲੀ ਸਟੇਬਲ ਕੀਤਾ ਕਿਉਂਕਿ ਉਸ ਟਾਈਮ ਦੇ ਉੱਤੇ ਜਿਹੜਾ ਪੇਸ਼ੈਂਟ ਦਾ ਬੀਪੀ ਸੀਗਾ ਉਹ ਬਹੁਤ ਜ਼ਿਆਦਾ ਨੀਚੇ ਸੀਗਾ ਪੇਸ਼ੈਂਟ ਬਹੁਤ ਜ਼ਿਆਦਾ ਘਬराई ਹੋਈ ਸੀਗੀ ਔਰ ਖੂਨ ਦੇ ਨਾਲ ਲੱਤਪਤ ਸੀਗੀ ਔਰ ਸਾਡੀ ਸਾਰੀ ਟੀਮ ਨੇ ਇਵਨ ਐਮਰਜੈਂਸੀ ਮੈਡੀਕਲ ਆਫੀਸਰਸ ਸਾਰਿਆਂ ਨੇ ਮਿਲ ਕੇ ਇਸ ਮਰੀਜ਼ ਦਾ ਜਿਹੜਾ ਆ ਸਫਲ ਜਿਹੜਾ ਇਲਾਜ ਕੀਤਾ ਆ ਔਰ ਅਦੇ ਜਿਹੜੀ ਮਰੀਜ਼ ਮਹਿਲਾ ਆ ਉਹ ਜੇਰੇ ਇਲਾਜ ਆ ਤਾਂ ਕਿ ਜਿਹੜੀ ਹੋਣ ਵਾਲੀਆਂ ਇਨਫੈਕਸ਼ਨਸ ਨੇ ਕੁੱਤੇ ਤੋਂ ਕੱਟਣ ਤੋਂ ਉਹ ਤੋਂ ਜਿਹੜਾ ਬਚਾਇਆ ਜਾ